ਬਿਟ ਹੋ ਕੁਰਬਨ ਗੁਰਪੁਰ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਕੇਮ ਕੁਸਲ ਪਿਆਇ ਇਸ ਨਾਨਕ ਪਰ ਬ੍ਰਹਮ ਬਿਟ ਹੋ ਕੁਰਬਨ ਗੁਰ ਕੇ ਚਰਨ ਕਵਲ ਰਿਤ ਧਾਰੇ ਬਿਗਨ ਲਗ ਤਿਲ ਕਾ ਕੋਈ ਕਾਰਜ ਸਗਲ ਸਵਾਰੇ ਮਿਲ ਸਾਧੂ ਦੁਰਮਤ ਕੋਏ ਪਤਤ ਪੁਨੀਤ ਸਭ ਹੋਏ ਰਾਮ ਦਾ ਸਭ ਲੱਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਈਏ ਸਾਥ ਸੰਗ ਮਿਲ ਧਈਏ ਮਨ ਬੰਚਤ ਫਲ ਪਾਏ ਗੁਰ ਪੂਰ ਰਿਤਿ ਆਏ ਗੁਰ ਗੋਪਾਦ ਅਨੰਦਾ ਜਪ ਜਪ ਜੀਵ ਪਰਮਾਨੰਦਾ ਜਨ ਨਾਨਕ ਨਾਮ ਤੇ ਆਇਆ ਪ੍ਰਭ ਆਪਣਾ ਬਿਰਦ ਰਖਾਇਆ ਗੁਰ ਗੋਪਾਲ ਆਨੰਦ ਜਪ ਜਪ ਜੀਵ ਪਰਮਾਨੰਦਾ ਜਨਨਾਕ ਨਾਮ ਤੇ ਆਇਆ ਪ੍ਰਭ ਆਪਣਾ ਬਿਰਦ ਰਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ